ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜ੍ਹੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਇੱਥੇ ਕਈ ਭਰਾਵਾਂ ਦੇ ਫੋਨ ਆ ਰਹੇ ਸੀ, ਕਹਿੰਦੇ ਸੀ ਵੀ ਸਾਨੂੰ ਟਰਾਲੀਆਂ ਦਿਖਾਓ ਜੀ, ਟਰਾਲੀਆਂ ਲੈ ਕੇ ਆਏ ਆ। ਬਾਈ ਜਿਹੜੇ ਟਰਾਲੀਆਂ ਦਾ ਵਪਾਰ ਕਰਦੇ ਆ, ਤੁਹਾਨੂੰ ਮਿਲਾਉਣਾ ਹੈ ਬਾਈ ਨਾਲ। ਬਾਈ ਦਾ ਐਡਰੈਸ ਦੇਵਾਂਗੇ, ਸਿੱਧਾ ਸੰਪਰਕ ਫੋਨ ਕਰਕੇ ਸੰਪਰਕ ਕਰਕੇ ਬਾਈ ਨਾਲ ਤੁਸੀਂ ਟਰਾਲੀ ਜਾ ਕੇ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਬਾਈ ਜੀ ਆਪਣਾ?
ਭੋਲਾ ਸਿੰਘ ਜੀ।
ਭੋਲਾ ਸਿੰਘ, ਪਿੰਡ?
ਸ਼ੇਖਪੁਰਾ ਜੀ।
ਪਿੰਡ ਸ਼ੇਖਪੁਰਾ। ਫੋਨ ਨੰਬਰ ਬੋਲੋ ਜੀ ਤੁਹਾਡਾ।
98159।
98159।
91350।
91350, 98159 91350 ਬਾਈ ਜੀ ਇਹਨਾਂ ਦਾ ਫੋਨ ਨੰਬਰ ਹੈ। ਜੋ ਤਲਵੰਡੀ ਸਾਬੋ ਦੇ ਜਮਾਂ ਨਾਲ ਹੀ ਪਿੰਡ ਹੈਗਾ, ਮੌੜ ਰੋਡ ਤੇ ਪਹਿਲਾ ਪਿੰਡ ਹੈ ਸ਼ੇਖਪੁਰਾ, 4 ਕਿਲੋਮੀਟਰ ਤੇ। ਤੁਸੀਂ ਕਿੰਨੀਆਂ ਟਰਾਲੀਆਂ ਲੈ ਕੇ ਆਏ ਸੀ ਜੀ ਅੱਜ?
ਤਿੰਨ ਟਰਾਲੀਆਂ ਲੈ ਕੇ।
ਵੇਚੀ ਕੋਈ ਅੱਜ?
ਨਹੀਂ, ਕੋਈ ਨਹੀਂ।
ਤੇ ਕਿੱਥੇ ਹੁੰਦੀਆਂ ਟਰਾਲੀਆਂ ਤੁਹਾਡੇ ਕੋਲ, ਘਰੇ ਹੁੰਦੀਆਂ ਨੇ?
ਹਾਂ, ਘਰੇ ਹੁੰਦੀਆਂ ਜੀ।
ਕਿਸ ਤਰ੍ਹਾਂ ਦੀਆਂ ਟਰਾਲੀਆਂ ਬਣਾਉਂਦੇ ਤੁਸੀਂ, ਹੌਲੀ ਭਾਰੀ?
ਹੈਗਾ ਜੀ, ਆਹ ਟਰਾਲੀ ਹੈਗੀ ਜਿਹੜੀ 2.25 ਫੁੱਟ ਉੱਚੀ ਹੈ, 6 ਫੁੱਟ ਚੌੜੀ ਹੈ।
ਅੱਛਾ।
11 ਫੁੱਟ ਲੰਮੀ ਹੈ ਤੇ ਮਤਲਬ 4-2 ਦਾ ਕੈਂਟਰ ਥੱਲੇ ਜਿਹੜਾ ਟੇਢਾ ਲੱਗਿਆ, ਉਹ 4 3 ਵਾਲੇ ਥਾਂ 4 ਲੱਗਿਆ ਹੋਇਆ ਹੈਗਾ।
ਅੱਛਾ, ਜਿਵੇਂ ਆਹ ਦੇਖੋ 11 6 ਦੀ ਟਰਾਲੀ ਆ, ਵਾਲੀ ਟਰਾਲੀ ਦੇਖ ਲਓ ਬਾਈ ਜੀ।
ਮੱਛੀ ਗਾਟੇ ਵਾਲੀ ਹੈਗੀ।
ਮੱਛੀ ਗਾਟੇ 'ਚ।
ਹਾਂ, ਤੇ ਮਤਲਬ ਵੀ ਮੱਛੀ ਕੱਟ ਵਾਲੀ ਆ। ਇਹਦੇ ਰੰਗ ਇੱਕ ਤਾਂ ਮਤਲਬ ਟਮਾਟਰੀ ਰੰਗ ਹੈਗਾ।
ਅੱਛਾ।
ਤੇ ਇਹ ਲੀਲੇ ਰੰਗ ਦੀ ਹੈਗੀ।
ਠੀਕ ਹੈ। 1 ਲੱਖ ਅੱਛਾ, 1,52,000 ਬਾਈ ਜੀ ਹੁਣੀ ਡਿਮਾਂਡ ਕਰਦੇ ਆ ਬਾਈ ਜੀ ਟਰਾਲੀ ਦਾ, 1,52,000 ਰੁਪਿਆ।
ਪੁਰਾਣੀ ਟਰਾਲੀ ਹੈ।
15 ਕੁਇੰਟਲ 40 ਕਿਲੋ ਦਾ ਇਹਦਾ weight ਹੈ।
ਹਾਂ, ਤੋਲ ਕੇ ਦੇ
ਤੇ ਜਿਹੜਾ ਹਿੱਸਾ ਕਹਿੰਦੇ ਸੀ, ਹਿੱਸਾ ਕਿਵੇਂ ਹੈ?
4 4 ਇੰਚ।
4 ਇੰਚੀ ਹਿੱਸਾ ਹੈ। ਇਹ ਪੰਪ ਡਬਲ ਹੈ ਕਿ ਸਿੰਗਲ ਹੈ ਜੀ ਇਹ?
ਇਹ ਮਤਲਬ 15 ਟਨ ਵਾਲਾ।
15 ਟਨ ਵਾਲਾ ਪੰਪ ਹੈਗਾ ਬਾਈ ਜੀ ਕਹਿੰਦੇ, 4 ਇੰਚੀ ਹਿੱਸਾ ਹੈ ਟਰਾਲੀ ਦੀ। ਦੇਖੋ 2.25 ਫੁੱਟ ਉੱਚੀ ਵਾੜ ਹੈ ਜੀ।
ਹਾਂ,
ਤੇ ਜਾਲੀ ਹੈ ਜਿਹੜੀ 4 ਫੁੱਟ ਜੀ?
ਹਾਂ ਹਾਂ, 4।
4 ਫੁੱਟ ਜਾਲੀ ਹੈ ਭਰਾਵੋ, ਉੱਚੀ ਲੱਗੀ ਹੋਈ, ਵਧੀਆ ਘੈਂਟ। ਕੜੇ ਵਾਲੇ ਰਿਮ ਹੈ?
ਕੜੇ ਵਾਲੇ।
ਕੜੇ ਵਾਲੇ ਰਿਮ ਹੈ ਬਾਈ ਜੀ ਕਹਿੰਦੇ। ਟਰਾਲੀ ਦੇਖ ਲਓ, ਟਰਾਲੀ ਬਹੁਤ ਸੋਹਣੀ ਟਰਾਲੀ ਹੈਗੀ, ਬੰਤਰ ਮੰਤਰ।
ਆਪਣਾ ਆਪਦਾ ਪਿੱਛੇ ਲਿਖਿਆ ਹੋਇਆ।
ਅੱਛਾ, ਭੋਲਾ ਸਿੰਘ ਜਸਵੰਤ ਸਿੰਘ, ਪਿੰਡ ਸ਼ੇਖਪੁਰਾ ਬਾਈ ਜੀ ਉਹਨਾਂ ਦਾ ਐਡਰੈਸ ਲਿਖਿਆ ਹੋਇਆ ਹੈਗਾ। ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਬਾਈ ਜੀ। ਆਹ ਵੀ ਤੁਹਾਡਾ ਨੰਬਰ ਹੈ ਜੀ, 98159 91350, ਇਹ ਫੋਨ ਨੰਬਰ ਹੈ। ਬੜੀ ਵਧੀਆ ਲਾਈਨ ਲਿਖੀ ਹੈ, ਨਾਮ ਜਪੋ, ਪ੍ਰੇਮ ਕਰੋ, ਕਿਰਤ ਕਰੋ, ਵੰਡ ਛਕੋ। ਠੀਕ ਹੈ ਜੀ, ਟਰਾਲੀ ਦੇਖ ਲਓ ਚੰਗੀ ਤਰ੍ਹਾਂ ਬਾਈ ਜੀ।
ਪੁਰਾਣੀ ਟਰਾਲੀ।
ਹੈ ਜੀ, ਆਹ ਨਵੀਆਂ ਹੀ ਦਿਖਾ ਦਈਏ ਜੀ।
ਪੁਰਾਣੀ ਟਰਾਲੀ।
ਆਹ ਪਹਿਲਾਂ ਆਪਾਂ ਆਹ ਦੇਖ ਲਓ ਟਰਾਲੀ, 11 6 ਦਾ ਸਾਈਜ਼ ਹੈ ਬਾਈ ਜੀ ਇਹਦਾ ਟਰਾਲੀ ਦਾ। ਮੱਛੀ ਗਾਟੇ 'ਚ 1,52,000 ਬਾਈ ਹੁਣੀ ਡਿਮਾਂਡ ਕਰਦੇ ਆ। ਜੇ ਤੁਹਾਨੂੰ ਇਸ ਤਰ੍ਹਾਂ ਦਾ ਟਰਾਲੀ ਚਾਹੀਦੀ ਹੋਵੇ ਤਾਂ ਸੰਪਰਕ ਕਰ ਲਓ ਇਹਨਾਂ ਨਾਲ। ਬਾਈ ਇਹ ਕਿੰਨੇ ਦੀ ਦੇ ਦੋਗੇ ਟਰਾਲੀ ਮੌਕੇ ਤੇ?
ਇਹ 42,000 ਰੁਪਏ ਦੀ।
1,42,000, 10,000 ਰੁਪਏ ਤੁਹਾਨੂੰ ਛੋਟ ਹੋ ਜੂਗੀ। ਅੱਗੇ ਟਰਾਲੀ ਆ ਵੀ ਉਹੀ ਹੈ, ਸੇਮ ਹੀ ਹੈ, 11 6 ਦੀ।
ਇਹ 11 6 ਵਾਲੀ, ਇਹ ਮਤਲਬ ਉਹ ਹੈਗੀ।
ਕਿਵੇਂ?
ਇਹ
11 6 ਦੀ ਹੈ ਇਹ ਵੀ। ਇਹਨਾਂ ਨਾਲ ਇਹ ਹਰਦਵਿੰਦਰ ਦੀ ਟਰਾਲੀ ਹੈ, ਹਰਦਵਿੰਦਰ ਦਾ ਨੰਬਰ ਪਾ ਦੂੰ ਮੈਂ। ਇਹ ਹਰਦਵਿੰਦਰ ਦੀ ਟਰਾਲੀ ਹੈ ਬਾਈ ਜੀ, ਤੁਹਾਨੂੰ ਨੰਬਰ ਪਹਿਲਾਂ ਵੀ ਬਾਈ ਦਾ ਚੱਲ ਹੀ ਰਿਹਾ ਹੈਗਾ। ਠੀਕ ਹੈ, ਇਹ ਵੀ ਸੇਮ ਟਰਾਲੀ ਹੈ। ਅੱਗੇ ਟਰਾਲੀ ਹੈਗੀ ਹੈਗੀ ਇਹਨਾਂ ਕੋਲੇ ਜੀ, ਪੁਰਾਣੀ ਟਰਾਲੀ ਹੈ। ਜੇ ਕਿਸੇ ਭਰਾ ਨੂੰ, ਇਹਦਾ ਸਾਈਜ਼ ਕੀ ਹੈ ਜੀ?
ਇਹ 11 2।
11 2, ਇਹ ਵੀ ਪੰਪ ਵਾਲੀ ਟਰਾਲੀ ਹੈ, ਜੈਕ ਵਾਲੀ।
ਟਰਾਲੀ ਦੇਖ ਲਓ, ਵਿੱਚੋਂ ਦਿਖਾ ਦਿੰਦੇ ਆ, ਸਾਫ਼ ਹੈ ਕਿ ਕੋਈ ਗਲੀ ਪਲੀ ਟਰਾਲੀ ਨਹੀਂ, ਬੈੱਡ ਨਾਲ ਹੈ, ਬੈੱਡ ਨਾਲ ਹੈ। ਜੇ ਕਿਸੇ ਕਿਰਾਏ ਵਾਲੇ ਭਰਾ ਨੂੰ ਵੀ ਚਾਹੀਦਾ।
92000 ਰੁਪਏ ਰੇਟ ਹੈ।
ਰੇਟ ਕਿੰਨਾ ਜੀ ਦਾ?
92000 ਹੈ।
ਤੇ ਦੇਣੀ ਕਿੰਨੇ ਦੀ ਜੀ ਇਹ?
80000 ਹੀ ਦੇ ਦਿਆਂਗੇ।
80,000 ਰੁਪਏ ਦੀ ਬਾਈ ਜੀ ਹੁਣ ਕਹਿੰਦੇ ਟਰਾਲੀ ਦੇ ਦਾਂਗੇ। 92,000 ਟਰਾਲੀ ਦਾ ਰੇਟ ਹੈ। ਟਰਾਲੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ।
ਟਰਾਲੀ ਪੁਰਾਣੀ ਬਣੀ ਹੋਈ ਹੈ।
ਪੁਰਾਣੀ ਬਣੀ ਹੋਈ ਹੈ, ਚੈਨਰ ਦੇ ਲੋਹਾ ਲੱਗਿਆ ਹੋਇਆ। ਜੇ ਕਿਸੇ ਕਿਰਾਏ ਵਾਲੇ ਭਰਾ ਨੂੰ ਵੀ ਚਾਹੀਦਾ, ਟਾਇਰ ਜ਼ਰੂਰ ਥੋੜ੍ਹੇ ਜਿਹਾ ਰਬੜ ਵਾਲੇ ਖੁਸ਼ਕ ਹੈਗੇ। 4 ਇੰਚੀ ਸਾਈਜ਼ ਇਹਦਾ ਵੀ ਟਾਇਰ ਆਪਦੇ ਪਵਾ ਲਿਓ ਬਾਈ ਕੰਮ ਲੈਣ ਵਾਸਤੇ।
4 ਇੰਚੀ।
ਟਰਾਲੀ ਠੀਕ ਹੈਗੀ, ਵਧੀਆ ਹੈਗੀ। ਬਾਈ ਜੀ ਦਾ ਐਡਰੈਸ ਤੁਹਾਨੂੰ ਦੁਬਾਰੇ ਦੇਵਾਂਗੇ, ਗੱਲ ਕਰਾਵਾਂਗੇ। ਡਾਲਾ ਦੋ ਪਾਸਿਆਂ ਤੋਂ ਖੁੱਲਦਾ, ਦੇਖੋ ਵਿਚਾਲੋਂ ਸੈਂਟਰ 'ਚੋਂ ਖੁੱਲਦਾ ਡਾਲਾ, ਸੈਂਟਰ 'ਚੋਂ ਖੁੱਲਦਾ ਡਾਲਾ। ਚੰਗੀ ਤਰ੍ਹਾਂ ਟਰਾਲੀ ਦੇਖ ਲਓ, ਵਿੱਚੋਂ ਵੀ ਪੂਰੀ ਵਧੀਆ ਟਰਾਲੀ ਹੈ। ਚੈਨਰ ਵਾਲੀ ਥੱਲੇ ਚੈਨਰ ਲੱਗੇ ਹੋਏ ਆ ਗਾਡਰਾਂ 'ਚ ਤਾਂ।
ਐਡਰੈਸ ਆਹੀ ਹੈ।
ਐਡਰੈਸ ਤਾਂ ਤੁਹਾਡਾ ਬੋਲ ਹੀ ਦੇਣਾ ਜੀ, ਦੁਬਾਰੇ ਫੇਰ ਆਪਾਂ ਗੱਲ ਕਰਾਉਣੇ ਬਾਈ ਜੀ ਹੋਰਾਂ ਨਾਲ, ਸੰਪਰਕ ਕਰ ਲਓ ਵੀ ਇਹ ਟਰਾਲੀ ਆਪਾਂ ਦੱਸਦੇ ਹਾਂ ਵੀ ਦੇਣੇ ਕਿੰਨੇ ਦੀ, ਪੁਰਾਣੀ ਟਰਾਲੀ ਬਣੀ ਹੋਈ ਹੈ। ਬਾਈ ਜੀ, ਇਹ ਟਰਾਲੀ ਦਾ ਰੇਟ ਕਿੰਨਾ? 92,000?
92000 ਰੇਟ ਹੈ ਜੀ, 80,000 ਰੁਪਏ ਦੇ ਦਾਂਗੇ।
ਠੀਕ ਹੈ ਜੀ।
ਹਾਂ, ਨੰਬਰ ਸਾਰਾ ਕੁਝ ਨਾਲ ਹੈ ਜੀ।
ਆ ਬੈੱਡ ਜੈਕ ਵਗੈਰਾ ਸਾਰਾ ਕੁਝ ਨਾਲ। ਬਾਈ ਜੀ ਦਾ ਨਾਂ ਹੈ ਜੀ ਭੋਲਾ ਸਿੰਘ, ਪਿੰਡ ਸ਼ੇਖਪੁਰਾ। ਫੋਨ ਨੰਬਰ ਬੋਲ ਦਿਓ ਜੀ ਤੁਹਾਡਾ।
9816991350।
981699 350।
350।
ਬਾਈ ਜੀ ਹੋਰਾਂ ਕੋਲੇ 10-12 ਟਰਾਲੀਆਂ ਖੜੀਆਂ ਹੁੰਦੀਆਂ ਬਾਈ ਜੀ। ਕਦੋਂ ਵੀ ਤੁਸੀਂ ਫੋਨ ਕਰਕੇ ਸੰਪਰਕ ਕਰਕੇ ਬਾਈ ਜੀ ਹੋਰਾਂ ਕੋਲੋਂ ਟਰਾਲੀਆਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਜਿਹੜੀ ਟਰੈਕਟਰਾਂ ਸੰਬੰਧੀ, ਟਰਾਲੀਆਂ ਸੰਬੰਧੀ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਤੁਹਾਡੇ ਲਈ ਨਿੱਤ ਨਵੀਆਂ ਟਰੈਕਟਰਾਂ ਸੰਬੰਧੀ, ਖੇਤੀਬਾੜੀ ਸੰਦਾਂ ਸੰਬੰਧੀ ਅਪਡੇਟਸ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।